ਨਾਲ ਸਾਥੀਆਂ ਗੁਰਾਂ ਸਲਾਹ ਕੀਤੀ, ਸਾਡੇ ਦਿਲ ਦੇ ਵਿੱਚ ਖਿਆਲ ਆਇਆ, ਦੁਨੀਆ ਘੁੰਮ ਲਈਏ ਗਏ ਨੀ ਪਿੰਡ ਆਪਣੇ, ਸਾਡੇ ਮਨ ਦੇ ਵਿੱਚ ਸਵਾਲ ਆਇਆ।
ਪੱਠੇ ਵਿੰਡ ਹੈ ਦਾਦਕਾ ਪਿੰਡ
ਸਾਡਾ, ਉਹਦੀ ਜੂਹ ਨੂੰ ਜਾਰਸ਼ ਨਾ ਆਈਏ। ਉੱਠ ਭਾਈ ਮਰਦਾਨਿਆਂ ਚੱਲ ਚੱਲੀਏ, ਪਿੰਡ ਵੱਡਿਆਂ ਦੇ ਫੇਰਾ ਪਾ ਆਈਏ।
ਓ ਦੁਨੀਆ ਮੰਨੇ ਨਾ ਉਸ ਦੇ ਦਾਅਵਿਆਂ ਨੂੰ, ਖਾਨਦਾਨ ਨੂੰ ਭੁੱਲਦਾ ਜਾਏ ਜਿਹੜਾ, ਜੜ੍ਹਾਂ ਨਾਲ ਹੀ ਸੋਭਦੇ ਸਿੱਖ ਸਾਰੇ, ਫਲ ਉਹਨਾਂ ਨੂੰ ਉਸ ਤਰ੍ਹਾਂ ਲਾਏ ਜਿਹੜਾ।
ਜੜੋਂ ਟੁੱਟੇ ਜੋ ਸੁੱਕ
ਕੇ ਸੜ ਜਾਂਦੇ, ਆਪਾਂ ਜੜ੍ਹਾਂ ਨੂੰ ਪਾਣੀ ਪਾ ਆਈਏ। ਉੱਠ ਭਾਈ ਮਰਦਾਨਿਆਂ ਚੱਲ ਚੱਲੀਏ, ਪਿੰਡ ਵੱਡਿਆਂ ਦੇ ਫੇਰਾ ਪਾ ਆਈਏ।
ਲੱਖ ਘੁੰਮੀਏ ਭਾਵੇਂ ਪਰਦੇਸ ਹੋਵੇ, ਲੱਖ ਘੁੰਮੀਏ ਜਾਂ ਪਰਦੇਸ ਭਾਵੇਂ, ਅੰਤ ਘਰਾਂ ਨੂੰ ਮੁੜ ਕੇ ਆਉਣ ਸਾਰੇ, ਵਾਂਗ ਪੰਛੀਆਂ ਚੋਗ ਨੇ ਚੋਗ ਆਉਂਦੇ, ਆ ਕੇ ਦਰਾਂ ਨੂੰ ਫੇਰਾ ਪਾਉਣ ਸਾਰੇ।
ਆਪਾਂ ਗਏ ਹਾਂ ਲੱਖਾਂ, ਆਪਾਂ ਗਏ ਹਾਂ ਲੱਖਾਂ ਹੀ ਤੀਰਥਾਂ ਤੇ, ਹੁਣ ਆਪਣੇ ਘਰ ਨੂੰ ਜਾ ਆਈਏ। ਉੱਠ ਭਾਈ ਮਰਦਾਨਿਆਂ ਚੱਲ ਚੱਲੀਏ, ਪਿੰਡ ਵੱਡਿਆਂ ਦੇ ਫੇਰਾ ਪਾ ਆਈਏ।
ਸਾਡੇ ਚਾਚੇ ਤੇ ਤਾਇਆਂ ਦਾ ਘਰ ਇੱਥੇ, ਸਾਡੇ ਬਾਪੂ ਨੇ ਲਿਆ ਏ ਜਨਮ ਇੱਥੇ। ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਸਾਡੇ ਚਾਚੇ ਤੇ ਤਾਇਆਂ ਦੇ ਘਰ ਇੱਥੇ, ਸਾਡੇ ਬਾਪੂ ਨੇ ਲਿਆ ਹੈ ਜਨਮ ਇੱਥੇ, ਕੀਤੀ ਘਾਲ ਕਮਾਈ ਹੈ ਵੱਡਿਆਂ ਨੇ, ਸਾਡੇ ਵੱਡਿਆਂ ਕੀਤੇ ਨੇ ਕਰਮ ਇੱਥੇ।
ਉੱਥੇ ਵਸਦਾ ਸਾਡਾ ਹੈ ਭਾਈਚਾਰਾ,
ਕੁਝ ਉਹਨਾਂ ਨਾਲ ਦੁੱਖ ਵੰਡਾ ਆਈਏ। ਉੱਠ ਭਾਈ ਮਰਦਾਨਿਆ ਚੱਲ ਚੱਲੀਏ, ਪਿੰਡ ਵੱਡਿਆਂ ਦੇ ਫੇਰਾ ਪਾ ਆਈਏ।
ਜਿੱਥੇ ਵਸੇ ਨਾ ਕੋਈ ਉਜਾੜ ਹੁੰਦੀ, ਬੰਦ ਘਰਾਂ ਨੂੰ ਖਾ ਜੰਗਾਲ ਜਾਂਦੇ। ਜਾ ਕੇ ਵੇਖੀਏ ਆਪਣੇ ਕੋਠੜੇ ਨੂੰ, ਵੇਚ ਵੱਟ ਕੇ ਕਈ ਕੰਗਾਲ ਜਾਂਦੇ।
ਉਹ ਜਿੱਥੇ ਪਏ ਨੇ ਚਰਨ ਵਡੇਰਿਆਂ ਦੇ,
ਉਸ ਥਾਂ ਤੇ ਸੀਸ ਨਵਾ ਆਈਏ।
ਉੱਠ ਭਾਈ
ਮਰਦਾਨਿਆ ਚੱਲ ਚੱਲੀਏ, ਪਿੰਡ ਵੱਡਿਆਂ ਦੇ ਫੇਰਾ ਪਾ ਆਈਏ।
ਉੱਥੇ ਨਾਮ ਨਿਸ਼ਾਨ ਨਾ ਕੋਈ ਰਹਿੰਦਾ, ਆਪਣੇ ਵੱਡਿਆਂ ਤਾਈਂ ਜੋ ਭੁੱਲ ਜਾਵੇ। ਲੱਖਾਂ ਮਹਿਲ ਮਨਾਰੇ ਜਗੀਰ ਹੋਵੇ, ਵਾਂਗ ਕੱਖਾਂ ਦੇ ਬੰਦਾ ਉਹ ਰੁੱਲ ਜਾਵੇ।
ਉਹ ਦਿਲੋਂ ਭੁੱਲੇ ਨਾ,
ਦਿਲੋਂ ਭੁੱਲੇ ਨਾ ਸਦਾ ਹੀ ਯਾਦ ਸਾਨੂੰ,
ਕੀਤੇ ਕੌਲ ਨੂੰ ਆਪਾਂ ਪੁਗਾ ਆਈਏ। ਉੱਠ ਭਾਈ ਮਰਦਾਨਿਆ ਚੱਲ ਚੱਲੀਏ, ਪਿੰਡ ਵੱਡਿਆਂ ਦੇ ਫੇਰਾ ਪਾ ਆਈਏ।
ਇਹੋ ਬੋਲ ਰਣਧੀਰ ਨੂੰ ਤੂੰ ਰੱਖ ਚੇਤੇ ਓ, ਇਹੋ ਬੋਲ ਰਣਧੀਰ ਨੂੰ ਰੱਖ ਚੇਤੇ, ਸਦਾ ਦਿਲ ਭਗਵੰਤ ਦੇ ਵਸ ਛੱਡੀਂ। ਬੈਂਕਾ ਲਿਖੂਗਾ ਸਦਾ ਹੀ ਸਿਫਤ ਤੇਰੀ, ਵਿੱਚ ਸੰਗਤਾਂ ਦੇ, ਵਿੱਚ ਸੰਗਤਾਂ ਦੇ ਬੋਲ ਕੇ ਦੱਸ ਛੱਡੀਂ।
ਢਿੱਲੋਂ ਗਾਵੇ ਗੁਰਚੇਤ ਦੇ ਨਾਲ ਰਲ ਕੇ,
ਉਹਦੀ ਸੁਰ ਨਾਲ ਸੁਰ ਮਿਲਾ ਆਈਏ। ਉੱਠ ਭਾਈ ਮਰਦਾਨਿਆ ਚੱਲ ਚੱਲੀਏ, ਪਿੰਡ ਵੱਡਿਆਂ ਦੇ ਫੇਰਾ ਪਾ ਆਈਏ। ਪਿੰਡ ਵੱਡਿਆਂ ਦੇ ਫੇਰਾ ਪਾ ਆਈਏ।